ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾ ਰਹੇ ਹਾਂ ਆਲੂ ਮਟਰ ਦੀ ਸੁੱਕੀ ਸਬਜ਼ੀ। ਬਿਲਕੁਲ ਪਾਣੀ ਨਹੀਂ ਪਾਣਾ, ਸੁੱਕੀ ਬਣਾਉਣੀ ਹੈ ਤੇ ਬਹੁਤ ਵਧੀਆ ਤਰੀਕੇ ਤੇ ਬਹੁਤ ਹੀ ਸਵਾਦ ਬਣਾਉਣੀ ਹੈ, ਕਿਉਂਕਿ ਪਾਣੀ ਵਾਲੀ ਸਬਜ਼ੀ ਬੱਚੇ ਇੰਨੀ ਜ਼ਿਆਦਾ ਖਾ ਨਹੀਂ ਸਕਦੇ, ਦੋ ਦੋ ਦਿਨ ਬਚ ਜਾਂਦੀ ਹੈ। ਇਸ ਕਰਕੇ ਅਸੀਂ ਅੱਜ ਆਪਣੀ ਰੈਸਪੀ ਬਣਾਵਾਂਗੇ ਆਲੂ ਮਟਰ ਦੀ ਸੁੱਕੀ ਸਬਜ਼ੀ। ਆਓ ਤੁਹਾਨੂੰ ਦਿਖਾਉਂਦੇ ਹਾਂ ਸਭ ਤੋਂ ਪਹਿਲਾਂ ਵੀ ਅਸੀਂ ਕੀ ਕੀ ਮਟੀਰੀਅਲ ਪਾਣਾ ਹੈ ਤੇ ਕੀ ਕੁਝ ਪਾ ਕੇ ਬਣਾਉਣਾ ਹੈ। ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਆਲੂ ਧੋ ਕੇ, ਚੀਰ ਕੇ ਤੇ ਕੱਟ ਕੇ ਰੱਖ ਲਿੱਤੇ ਨੇ। ਐ ਅਸੀਂ ਆਪਣੇ ਮਟਰ ਧੋ ਧਾ ਕੇ ਸਾਫ਼ ਕਰਕੇ ਰੱਖ ਲਿੱਤੇ ਨੇ। ਇਹ ਰਹੇ ਸਾਡੇ ਟਮਾਟਰ ਤੇ ਇਹ ਰਹੇ ਸਾਡੀਆਂ ਹਰੀਆਂ ਮਿਰਚਾਂ, ਪਿਆਜ਼ ਤੇ ਅਦਰਕ। ਅਸੀਂ ਇਹਦੇ ਵਿੱਚ ਲਸਣ ਬਿਲਕੁਲ ਨਹੀਂ ਪਾਣਾ, ਅਸੀਂ ਇਸੇ ਤਰੀਕੇ ਬਣਾਉਣਾ ਹੈ ਤੇ ਬਿਲਕੁਲ ਸਾਬਤ ਮਸਾਲੇ ਪਾ ਕੇ ਬਣਾਉਣੇ ਆ। ਅਸੀਂ ਇਹ ਮਸਾਲਾ ਪੀਸ ਕੇ ਨਹੀਂ ਬਣਾਉਣਾ, ਕਿਉਂਕਿ ਅਸੀਂ ਤਰੀ ਵਾਲੀ ਸਬਜ਼ੀ ਨਹੀਂ ਬਣਾਉਣੀ। ਬਸ ਇਸੇ ਤਰੀਕੇ ਬਣਾਵਾਂਗੇ ਤੇ ਤੁਹਾਨੂੰ ਬਣਾ ਕੇ ਵਿਖਾਵਾਂਗੇ ਵੀ ਇਹ ਕਿਸ ਤਰੀਕੇ ਬਣਦੀ ਹੈ। ਬਣਾਉਂਦੇ ਤੇ ਤੁਸੀਂ ਵੀ ਜੇ ਸਾਰੇ, ਪਰ ਆਪਣਾ ਆਪਣਾ ਤਰੀਕਾ ਹੁੰਦਾ ਹੈ ਤੇ ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਤੇ ਬਹੁਤ ਹੀ ਸਿੰਪਲ ਤਰੀਕੇ ਦੱਸਾਂਗੀ ਤੇ ਵੀ ਟਮਾਟਰ ਬਿਲਕੁਲ ਨਹੀਂ ਅਸੀਂ ਫੇਹਣੇ ਤੇ ਕਿਸ ਤਰੀਕੇ ਪਾਣੇ ਨੇ। ਆਓ ਹੁਣ ਅਸੀਂ ਆਪਣਾ ਵਲੋਗ ਸ਼ੁਰੂ ਕਰੀਏ, ਆਲੂ ਮਟਰ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਅਸੀਂ ਲਗਾ ਦਿੱਤੀ। ਫਿਰ ਅਸੀਂ ਧਰਾਂਗੇ ਆਪਣੀ ਕੜਾਈ ਜਿਹਦੇ 'ਚ ਅਸੀਂ ਸਬਜ਼ੀ ਬਣਾਉਣੀ ਹੈ। ਸਭ ਤੋਂ ਪਹਿਲਾਂ ਅਸੀਂ ਆਪਣੀ ਕੜਾਈ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਪੂੰਝ ਲਾਂਗੇ, ਤਾਂ ਜੋ ਵਿੱਚ ਪਾਣੀ ਬਿਲਕੁਲ ਨਾ ਰਵੇ। ਹੁਣ ਅਸੀਂ ਆਪਣਾ ਤੇਲ ਪਾ ਲਾਂਗੇ ਸਰਸੋਂ ਦਾ, ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਅਸੀਂ ਤੇਲ ਪਾ ਲਾਂਗੇ। ਤੇਲ ਪਾ ਲਿੱਤਾ, ਹੁਣ ਅਸੀਂ ਇਹਨੂੰ ਗਰਮ ਕਰਨਾ ਧਰ ਦਿੰਨੇ ਆ। ਤੇਲ ਸਾਡਾ ਸੜ ਚੁੱਕਾ ਹੈ, ਦੇਖੋ ਧੂੰਆਂ ਮਾਰ ਰਿਹਾ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਥੋੜਾ ਜਿਹਾ ਜੀਰਾ, ਤੜਕ ਲਵਾਂਗੇ। ਉਸ ਤੋਂ ਬਾਅਦ ਅਸੀਂ ਪਾਵਾਂਗੇ ਆਪਣਾ ਅਦਰਕ। ਬਹੁਤ ਵਧੀਆ ਤਰੀਕੇ ਬਣਾਵਾਂਗੇ, ਬਹੁਤ ਹੀ ਸਵਾਦ ਬਣਾਵਾਂਗੇ। ਆ ਦੇਖੋ, ਅਦਰਕ ਸਾਡਾ ਭੁੱਜ ਗਿਆ। ਹੁਣ ਅਸੀਂ ਪਾ ਲਾਂਗੇ ਹਰੀਆਂ ਮਿਰਚਾਂ ਤੇ ਪਿਆਜ਼, ਇਹ ਨਾਲ ਹੀ ਪਾ ਦੇਣੇ ਇਕੱਠੇ। ਇਸੇ ਤਰੀਕੇ ਭੁੰਨਾਂਗੇ ਇਹਨੂੰ, ਭੁੰਨ ਕੇ ਥੋੜਾ ਜਿਹਾ ਲਾਲ ਕਰ ਲਾਂਗੇ। ਬਹੁਤਾ ਲਾਲ ਨਹੀਂ ਕਰਨਾ, ਕਿਉਂਕਿ ਇਹ ਸਬਜ਼ੀ ਦੇ ਨਾਲ ਵੀ ਲਾਲ ਹੋਣੇ ਨੇ ਪਿਆਜ਼। ਇਸੇ ਤਰੀਕੇ ਲਾਲ ਕਰਾਂਗੇ, ਥੋੜੇ ਕੱਚੇ ਤੇ ਥੋੜੇ ਲਾਲ, ਬਹੁਤੇ ਲਾਲ ਨਹੀਂ ਕਰਨੇ। ਆ ਦੇਖੋ, ਪਿਆਜ਼ ਸਾਡੇ ਭੁੱਜ ਚੁੱਕੇ ਨੇ, ਤੇਲ ਛੱਡ ਦਿੱਤਾ ਪਿਆਜ਼ਾਂ ਨੇ, ਦੇਖੋ ਕਿੰਨੇ ਵਧੀਆ ਹੋ ਚੁੱਕੇ ਨੇ। ਹੁਣ ਅਸੀਂ ਲੋੜ ਅਨੁਸਾਰ ਨਮਕ ਪਾ ਦਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਨਮਕ ਪਾਵਾਂਗੇ। ਫਿਰ ਅਸੀਂ ਪਾ ਦਾਂਗੇ ਹਲਦੀ ਪਾਊਡਰ, ਫਿਰ ਅਸੀਂ ਪਾ ਦਾਂਗੇ ਆਪਣਾ ਗਰਮ ਮਸਾਲਾ। ਜਿੰਨੀ ਕੁ ਜ਼ਰੂਰਤ ਹੈ ਅਸੀਂ ਉਸੇ ਹਿਸਾਬ ਨਾਲ ਮਸਾਲੇ ਪਾਵਾਂਗੇ ਆਪਣੇ। ਹੁਣ ਅਸੀਂ ਮਿਕਸ ਕਰ ਲਾਂਗੇ ਸਾਰੇ ਮਸਾਲੇ।
ਇਹ ਸਾਡੇ ਮਿਕਸ ਹੋ ਗਏ ਮਸਾਲੇ, ਵੇਖੋ ਤੇਲ ਛੱਡ ਦਿੱਤਾ ਮਸਾਲੇ ਨੇ। ਇਹਦੇ ਵਿੱਚ ਅਸੀਂ ਕੋਈ ਕਲਰ ਵਾਲੀ ਮਿਰਚ ਨਹੀਂ ਪਾਈ, ਕੁਝ ਨਹੀਂ ਪਾਈ, ਸਿਰਫ ਹਰੀ ਮਿਰਚ ਪਾਈ ਹੈ। ਦੇਖੋ, ਹੁਣ ਅਸੀਂ ਆਪਣੇ ਆਲੂ ਪਾ ਦਾਂਗੇ ਜਿਹੜੇ ਅਸੀਂ ਕੱਟ ਕੇ ਰੱਖੇ ਆ। ਹੁਣ ਅਸੀਂ ਪਾ ਦਾਂਗੇ ਆਪਣੇ ਮਟਰ ਜਿਹੜੇ ਅਸੀਂ ਕੱਢ ਕੇ ਰੱਖੇ ਆ। ਇਹ ਰਹੇ ਸਾਡੇ ਟਮਾਟਰ ਜਿਹੜੇ ਅਸੀਂ ਇਸ ਤਰ੍ਹਾਂ ਪਾਣੇ ਆ। ਇਹਨਾਂ ਨੂੰ ਅਸੀਂ ਭੁੰਨਣਾ ਨਹੀਂ ਆ, ਇਹ ਸਾਡੀ ਸਬਜ਼ੀ ਦੇ ਨਾਲ ਹੀ ਤਿਆਰ ਹੋ ਜਾਣੇ। ਦੇਖੋ, ਬਹੁਤ ਵਧੀਆ ਸਬਜ਼ੀ ਬਣਦੀ ਹੈ, ਬਹੁਤ ਮਜ਼ਾ ਆਉਂਦਾ ਖਾਣ ਦਾ, ਬਹੁਤ ਹੀ ਤਰੀਕੇ ਦੇ ਨਾਲ ਬਣ ਜਾਂਦੀ ਹੈ। ਮਟਰ ਵੀ ਪੂਰੀ ਤਰ੍ਹਾਂ ਗਲ ਜਾਂਦੇ ਨੇ ਤੇ ਇਹ ਬਣ ਜਾਏਗੀ ਸਾਡੀ ਸੁੱਕੀ ਸਬਜ਼ੀ ਆਲੂ ਤੇ ਮਟਰਾਂ ਦੀ। ਹੁਣ ਅਸੀਂ ਬੰਦ ਕਰਕੇ ਇਹਨੂੰ ਰੱਖ ਲਾਂਗੇ ਤਾਂ ਜੋ ਕੜਾਈ ਨੂੰ ਸਟੀਮ ਮਿਲ ਸਕੇ। ਆਹ ਵੇਖੋ ਜੀ, ਅਸੀਂ ਇੱਕ ਵਾਰ ਫੇਰ ਸਬਜ਼ੀ ਵੇਖਾਂਗੇ, ਹਿਲਾਵਾਂਗੇ ਆਪਣੀ, ਥੱਲੇ ਨਾ ਲੱਗ ਜਾਏ। ਆਹ ਦੇਖੋ, ਥੱਲੇ ਲੱਗਣ ਲੱਗ ਪਈ ਹੈ। ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਪਾਣੀ ਦੇਖੋ ਸਾਰਾ ਸੁੱਕ ਗਿਆ ਹੈ। ਬਹੁਤ ਵਧੀਆ ਤਰੀਕੇ ਬਣਦੀ ਹੈ। ਇਸੇ ਤਰੀਕੇ ਬਣਾਉਣੀ ਹੈ ਤੇ ਬਣਾ ਕੇ ਖਾਣੀ ਹੈ, ਬਹੁਤ ਮਜ਼ਾ ਆਉਂਦਾ ਹੈ। ਇਹ ਦੇਖੋ, ਟਮਾਟਰ ਵੇਖੋ ਕਿਤੇ ਨਜ਼ਰ ਨਹੀਂ ਆ ਰਹੇ ਨੇ। ਵੇਖੋ, ਮਸਾਲਾ ਇੱਕਦਮ ਸਾਡਾ ਪੂਰਾ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਦੇਖੋ, ਬਹੁਤ ਵਧੀਆ ਬਣ ਬਣ ਚੁੱਕੀ ਹੈ। ਤੇਲ ਛੱਡ ਦਿੱਤਾ ਵੇਖੋ ਸਬਜ਼ੀ ਨੇ। ਦੇਖੋ, ਅਸੀਂ ਕੋਈ ਕਲਰ ਨਹੀਂ ਪਾਇਆ, ਕੋਈ ਕਲਰਫੁੱਲ ਵਾਲੀ ਮਿਰਚ ਨਹੀਂ ਪਾਈ, ਦੂਸਰੀ ਪਾਈ ਹੈ ਤੇ ਵੇਖੋ ਫੇਰ ਵੀ ਕਿੰਨੀ ਵਧੀਆ ਬਣੀ ਹੋਈ ਹੈ ਤੇ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਇਸੇ ਤਰੀਕੇ ਬਣਾਉਣੀ ਹੈ ਤੇ ਇਸੇ ਤਰੀਕੇ ਬਣਾ ਕੇ ਅਸੀਂ ਖਾਣੀ ਹੈ। ਦੇਖੋ, ਹਜੇ ਅਸੀਂ ਬਣਾਵਾਂਗੇ, ਹਜੇ ਥੋੜੇ ਜਿਹੇ ਆਲੂ ਸਾਡੇ ਕੱਚੇ ਨੇ, ਹਜੇ ਅਸੀਂ ਰਿੰਨਾਂਗੇ ਥੋੜੀ ਜਿਹੀ। ਇਹਨੂੰ ਰਿੰਨ ਕੇ ਤੇ ਫੇਰ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਅਸੀਂ ਇੱਕ ਵਾਰੀ ਫੇਰ ਦੇਖ ਲਾਂਗੇ। ਅੱਜ ਸਬਜ਼ੀ ਸਾਡੀ ਥੱਲੇ ਲੱਗ ਰਹੀ ਹੈ, ਦੇਖੋ ਬਣ ਗਈ ਹੈ। ਬਿਲਕੁਲ ਪਾਣੀ ਸੁੱਕ ਚੁੱਕਾ ਹੈ, ਕੋਈ ਗੁੰਜਾਇਸ਼ ਨਹੀਂ ਹੈਗੀ ਹੁਣ। ਵੇਖੋ, ਤੇਲ ਛੱਡ ਦਿੱਤਾ ਸਬਜ਼ੀ ਨੇ, ਬਹੁਤ ਵਧੀਆ ਬਣ ਚੁੱਕੀ ਹੈ। ਦੇਖੋ, ਮਟਰ ਵੀ ਸਾਡੇ ਗਲ ਚੁੱਕੇ ਨੇ। ਇਹ ਦੇਖੋ, ਬਿਲਕੁਲ ਫਿਸ ਚੁੱਕੇ ਨੇ ਮਟਰ। ਇਸੇ ਤੇ ਬਿਲਕੁਲ ਤੇਲ ਆ ਰਿਹਾ ਸਬਜ਼ੀ 'ਚ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਸਬਜ਼ੀ ਸਾਡੀ ਕਿੱਦਾਂ ਦੀ ਬਣੀ ਹੈ।
ਇਸੇ ਤਰੀਕੇ ਤੁਸੀਂ ਬਣਾਣੀ ਹੈ ਤੇ ਬਣਾ ਕੇ ਖਾਣੀ ਹੈ। ਬਹੁਤ ਵਧੀਆ, ਬਿਲਕੁਲ ਸਿੰਪਲ ਹੈ। ਬੱਚੇ ਬੜੇ ਅਰਮਾਨ ਨਾਲ ਖਾ ਲੈਂਦੇ, ਬਜ਼ੁਰਗ ਬੜੇ ਅਰਮਾਨ ਨਾਲ ਖਾ ਲੈਂਦੇ। ਇਹਦੇ ਵਿੱਚ ਬਹੁਤੇ ਮਸਾਲੇ ਨਹੀਂ ਹੈ ਜਿਹਦੇ ਨਾਲ ਸਾਨੂੰ ਜਲਨ ਹੋਵੇ, ਕਿਉਂਕਿ ਅਸੀਂ ਬਹੁਤੇ ਮਸਾਲਿਆਂ ਵਾਲੀ ਸਬਜ਼ੀ ਖਾਂਦੇ ਆ ਨਾ, ਤੇ ਸਾਨੂੰ ਉਹਦੇ ਨਾਲ ਜਲਨ ਵੀ ਹੁੰਦੀ ਹੈ। ਇਸ ਕਰਕੇ ਅਸੀਂ ਇਹਦੇ ਵਿੱਚ ਬਿਲਕੁਲ ਹੀ ਨੋਰਮਲ ਮਸਾਲੇ ਪਾਏ। ਤੁਸੀਂ ਵੀ ਇਸੇ ਤਰੀਕੇ ਨੋਰਮਲ ਮਸਾਲੇ ਪਾਣੇ ਆ ਤੇ ਬਣਾਣੀ ਹੈ। ਇਹ ਦੇਖੋ, ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਦੇਖੋ ਕਿੱਡੀ ਵਧੀਆ ਬਣ ਚੁੱਕੀ ਹੈ, ਬਹੁਤ ਵਧੀਆ ਬਣੀ ਹੈ। ਦੇਖੋ ਤੁਸੀਂ, ਧੂੰਆਂ ਦੇ ਰਹੀ ਹੈ। ਦੇਖੋ ਤੁਸੀਂ, ਬਹੁਤ ਹੀ ਮਜ਼ੇਦਾਰ ਬਣੀ ਹੈ। ਆ ਦੇਖੋ, ਆਲੂ ਵੀ ਬਿਲਕੁਲ ਗਲ ਚੁੱਕੇ ਨੇ, ਦੇਖੋ ਸੀਰਾ ਹੋ ਚੁੱਕੇ ਨੇ। ਤੁਸੀਂ ਇਸੇ ਤਰੀਕੇ ਬਣਾਇਆ ਕਰੋ ਤੇ ਖਾਇਆ ਕਰੋ। ਜੇ ਤੁਹਾਨੂੰ ਮੇਰੀ ਰੈਸਪੀ ਬਣਾਉਣ ਦਾ ਤਰੀਕਾ ਪਸੰਦ ਆਇਆ ਹੋਵੇ, ਚੰਗਾ ਲੱਗਾ ਹੋਵੇ, ਤਾਂ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਇਹ ਬਣਾਉਣ ਦਾ ਤੇ ਆਪੋ ਆਪਣਾ ਵੇਖੋ ਤਰੀਕਾ ਹੁੰਦਾ, ਹੋ ਸਕਦਾ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਵਧੀਆ ਬਣਾਉਂਦੇ ਹੋਵੋ, ਪਰ ਮੈਂ ਤੁਹਾਨੂੰ ਬਿਲਕੁਲ ਸਿੰਪਲ ਬਣਾਉਣੀ ਦਿਖਾ ਰਹੀ ਹਾਂ ਵੀ ਇਹਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ ਹੁੰਦਾ। ਹਰੀ ਮਿਰਚ ਅਸੀਂ ਪਾਉਂਦੇ ਹਾਂ, ਹੋਰ ਲਾਲ ਮਿਰਚ, ਦੂਜੀਆਂ ਮਿਰਚਾਂ ਅਸੀਂ ਪਾ ਕੇ ਬਿਲਕੁਲ ਨਹੀਂ ਬਣਾਉਂਦੇ। ਸਿੰਪਲ ਤਰੀਕੇ ਬਣਾਉਂਦੇ, ਜਿਹਦੇ ਕਰਕੇ ਇਹ ਸਬਜ਼ੀ ਨੁਕਸਾਨ ਨਹੀਂ ਕਰਦੀ। ਇਸ ਤਰੀਕੇ ਬਣਾਇਆ ਕਰੋ ਤੇ ਖਾਇਆ ਕਰੋ। Bye family, bye. ਅਗਰ ਕੋਈ ਪ੍ਰੋਬਲਮ ਲੱਗੇ ਤੁਹਾਨੂੰ, ਮੇਰੀ ਕੋਈ ਗੱਲ ਚੰਗੀ ਨਾ ਲੱਗੇ, ਮੈਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਏ।